ਕਿਤੇ ਅੱਚਬੀ ਜਿਹੀ ਲੱਗੀ ਪਈ, ਅੱਚਬੀ ਜਿਹੀ ਲੱਗੀ ਪਈ ਐ ਤੇ ਚੈਨ ਜਿਹਾ ਨਹੀਂ ਆਉਂਦਾ ਹੈਗਾ। ਚਿੱਤ ਜਿਹਾ ਬਸ ਹੋਰ ਜਿਹਾ ਹੋਇਆ ਪਿਆ ਹੈਗਾ। ਕਦੇ ਕਦੇ ਪਤਾ ਨਹੀਂ ਕੀ ਦਿਲ ਤੇ ਚੜ੍ਹ ਜਾਂਦੀ ਹੈਗੀ ਤੇ ਚੈਨ ਜਿਹਾ ਹੀ ਨਹੀਂ ਆਉਂਦਾ ਹੈਗਾ। ਕਦੇ ਉੱਥੇ ਜੇ ਪੈ ਗਈ, ਦਿਲ ਜਿਹਾ ਹੀ ਨਹੀਂ ਲੱਗਦਾ, ਚਿੱਤ ਜਿਹਾ ਹੀ ਨਹੀਂ ਲੱਗਦਾ, ਪਤਾ ਨਹੀਂ ਕੀ ਹੋ ਜਾਂਦਾ ਹੈਗਾ। ਮਨ ਨੂੰ ਦਿਲ ਤੇ ਬੁਰਾਈ ਜਿਹੀ ਉੱਠੀ ਜਾਂਦੀ ਹੈਗੀ। ਕਦੇ ਉੱਥੇ, ਚੱਲ ਮਨ ਅੰਦਰ ਪੈ ਜਾਂਦੀ ਹਾਂ। ਕਿਹੜਾ ਕਿਤੇ ਖੜ੍ਹਨ ਨੂੰ ਜੀਅ ਕਰਦਾ ਗਾ, ਨਾ ਕਿਤੇ ਕੋਈ ਕੰਮ ਨੂੰ ਜੀਅ ਕਰਦਾ ਗਾ। ਅੰਦਰ ਹੀ ਪੈ ਜਾਂਦੀ ਹਾਂ ਫਿਰ ਤਾਂ।
ਆਹ ਦੋ ਤਿੰਨ ਭਾਂਡੇ ਜਿਹੇ ਧੋ ਹੀ ਲਵਾਂ। ਚੱਲ ਗਲਾਸ ਗਲੂਸ ਭਰਿਆ ਪਿਆ ਸੀ, ਖਾ ਲੈਂਦਾ ਹੈਗਾ ਗਾ। ਮੰਮੀ ਵੀ ਚੱਲ ਪਈ ਆ, ਸੁੱਤੀ ਪਈ ਵਾਧੂ ਚੱਲ। ਇੱਕ ਦੋ ਗਲਾਸ ਹੀ ਆਂਦਾ ਸੀ, ਉਹ ਧੋਤਾ। ਮੰਮੀ ਨੂੰ ਪਤਾ ਨਹੀਂ ਕੀ ਹੋਇਆ ਗਾ। ਦੀਵਾਲੀ ਵੀ ਟੱਪ ਗਈ ਹੁਣ ਤਾਂ ਲੈ ਹਨਾ। ਦੀਵਾਲੀ ਨੂੰ ਵੀ 3-4 ਦਿਨ ਹੋ ਗਏ ਟੱਪੀ ਨੂੰ। ਤੇ ਮੰਮੀ ਖੁਸ਼ ਹੀ ਨਹੀਂ ਲੱਗਦੀ ਹੈਗੀ, ਪਤਾ ਨਹੀਂ ਐਂ ਜਿਹਾ ਕਾਹਤੋਂ ਹੋ ਰਹੀ ਹੈਗੀ। ਇੱਥੇ ਪੈਂਦੀ ਹੈਗੀ, ਉੱਥੋਂ ਉੱਠ ਕੇ ਉੱਥੇ ਪੈ ਜਾਂਦੀ ਹੈ, ਉੱਥੇ ਪੈਂਦੀ ਹੈ, ਉੱਥੋਂ ਉੱਠ ਕੇ ਬਾਹਰ ਪੈ ਜਾਂਦੀ ਹੈਗੀ। ਪਤਾ ਨਹੀਂ ਹੋਇਆ ਕੀ ਹੋਇਆ ਕੀ ਨਾ ਹੈਗਾ। ਮੰਮੀ ਨੂੰ ਬੋਲਦੀ ਚਾਲਦੀ ਨਹੀਂ ਹੈਗੀ ਕਿਸੇ ਨਾਲ ਵੀ, ਨਾ ਕੋਈ ਗੱਲ ਕਰਦੀ ਹੈਗੀ, ਚੁੱਪ ਚਪੀਤੇ ਜਿਹੇ ਫਿਰਦੀ ਰਹਿੰਦੀ ਆ, ਪਤਾ ਨਹੀਂ ਕਾਹਤੋਂ। ਨਾ ਕੋਈ ਦੱਸਦੀ ਆ ਗੱਲ ਵੀ ਭਈ ਆਹ ਗੱਲ ਹੈਗੀ। ਚੱਲ ਦੇਖਦੇ ਆਂਗੇ, ਪੁੱਛ ਕੇ ਦੇਖਦੇ ਹਾਂ ਕੀ ਹੋਇਆ ਕੀ ਨਾ। ਐਂ ਹੋਰ ਹੀ ਚੁੱਪ ਕਰਕੇ ਜਿਹੀ ਫਿਰਦੀ ਰਹਿੰਦੀ ਹੈਗੀ। ਚੁੱਪ ਕਰਕੇ ਕੋਠੇ 'ਤੇ ਵਗ ਜਾਂਦੀ ਆ, ਬਾਹਰ ਇੱਥੇ ਖੜ੍ਹੀ ਰਹਿੰਦੀ ਆ ਜਵਾਕ ਨੂੰ ਲੈ ਕੇ। ਪਤਾ ਨਹੀਂ ਖੁਸ਼ ਹੀ ਨਹੀਂ ਹੈਗੀ। ਅੱਗੇ ਤਾਂ ਵਧੀਆ ਗੱਲਾਂ ਜਿਹੀਆਂ ਕਰਦੀ ਹੁੰਦੀ ਸੀਗੀ। ਕੀ ਹੋਇਆ ਕੀ ਨਾ ਹੋਇਆ ਹੈਗਾ ਮੰਮੀ ਨੂੰ। ਚਲੋ ਹੁਣ ਤਾਂ ਐਂ ਹੁੰਦਾ ਵੀ ਚੱਲ ਸਿਰ ਸਰ ਦੁਖਦਾ ਤਾਂ ਪਈ ਰਹਿੰਦੀ ਹੈਗੀ। ਤੇ ਪੈਂਦੀ ਹੈਗੀ, ਇੱਥੋਂ ਅੰਦਰ ਵਗ ਜਾਂਦੀ ਹੈ, ਅੰਦਰੋਂ ਬਾਹਰ ਆ ਜਾਂਦੀ ਹੈਗੀ। ਚੱਲ ਦੇਖਦੇ ਹਾਂ ਵੀ ਕੀ ਗੱਲ ਹੈ ਕੀ ਨਾ ਗੱਲ ਹੈਗੀ। ਆਹ ਭਾਂਡੇ ਜਿਹੇ ਅੰਦਰ ਧਰੇ ਹੋਏ। ਤੁਹਾਨੂੰ ਪੁੱਛ ਕੇ ਦੇਖਾਂ ਮੰਮੀ ਨੂੰ, ਦੇਖਾਂ ਕੀ ਕਰਦੀ ਹੈ, ਕਿੱਧਰ ਗਈ ਆ। ਹੁਣ ਤਾਂ ਇੱਥੇ ਪਈ ਸੀਗੀ, ਪਤਾ ਨਹੀਂ ਕਿੱਧਰ ਭੱਗ ਗਈ ਹੁਣ ਉੱਠ ਕੇ। ਤੇ ਕੋਠੇ ਕਾਠੇ ਤੇ ਤਾਂ ਨਹੀਂ ਵਗ ਗਈ, ਜਾ ਕੇ ਦੇਖਾਂ ਹੋਰ। ਚੱਲ ਮੈਂ ਚਾਹ ਚੂਹ ਪੁੱਛਾਂ ਹੋਰ ਪੀਣੀ ਹੈ ਕਿ ਨਾ। ਆਹ ਪਈ ਆ ਲੈ ਮੰਮੀ ਇੱਧਰ। ਮੈਂ ਆ ਕੇ ਤੇ ਕੋਠੇ ਤੇ ਵਗ ਗਈ ਹੋਊਗੀ, ਚੁੱਪ ਕਰਕੇ ਅੰਦਰ ਪੈ ਗਈ ਆ ਕੇ। ਮੰਮੀ, ਕੀ ਗੱਲ ਆ? ਪਹਿਲਾਂ ਤੂੰ ਬਾਹਰ ਪਈ ਸੀਗੀ, ਹੁਣ ਉੱਠ ਕੇ ਅੰਦਰ ਆ ਗਈ ਹੈ।
ਨਹੀਂ, ਆ ਗਈ ਮੈਂ ਤਾਂ ਅੰਦਰ ਹੀ ਬਸ।
ਉੱਥੇ ਬਾਹਰ ਜੇ ਪਈ ਪਈ ਆ ਕੇ ਮੈਂ ਕਿਹਾ ਅੰਦਰ ਹੀ ਪੈ ਜਾਂਦੀ ਆ।
ਪਹਿਲਾਂ ਮੈਂ ਉੱਥੇ ਕੰਮ ਜੇ ਕਰੀ ਜਾਂਦੀ ਸੀ, ਮੈਂ ਕਿਹਾ ਚੱਲ ਮੰਮੀ ਖਾਣੇ ਪਈ ਹੈਗੀ ਤੇ ਚੁੱਪ ਕੀਤੀ ਜਿਹੀ ਪਈ, ਮੈਂ ਕਿਹਾ ਚੱਲ ਪੈ ਜਾਂਦੇ, ਮੈਂ ਕਿਹਾ ਸੌਂ ਜਾਂਦੇ ਚੱਲ। ਹੋਰ ਮੁੜ ਕੇ ਮੈਂ ਕਿਹਾ ਚੱਲ ਮੈਂ ਕਿਹਾ ਮੰਮੀ ਸੁੱਤੀ ਪਈ ਹੈ, ਮੈਂ ਕਿਹਾ ਮੈਂ ਚਲੋ ਕੰਮ ਕਰ ਲਾਂ, ਮੈਂ ਕਿਹਾ ਨਿਰਵੈਰ ਵੀ ਸੁੱਤਾ ਪਿਆ ਸੀਗਾ। ਤੇ ਮੈਂ ਤੈਨੂੰ ਇੱਕ ਗੱਲ ਪੁੱਛਾਂ, ਤੇ ਤੈਨੂੰ ਹੋਇਆ ਕੀ ਹੈਗਾ?
ਮੈਨੂੰ ਤਾਂ ਕੀ ਹੋਣਾਗਾ?
ਹਾਂ।
ਹੋਰ ਮੈਨੂੰ ਕੀ ਹੋਣਾਗਾ?
ਨਾ ਹੋਇਆ ਕਿਉਂ ਨਹੀਂ ਗੱਲ ਹੈ, ਹੋਰ ਹੁਣ ਦਿਸੀ ਜਾਂਦਾ ਗਾ ਤਾਂ ਹੁਣ।
ਬਸ ਕੰਮ ਤੂੰ ਕਰ ਲੈਂਦੀ ਆਗੀ ਤੇ ਮੈਂ ਬਸ ਕਦੇ ਅੰਦਰ ਪੈ ਗਈ, ਕਦੇ ਬਾਹਰ ਹੀ ਪੈ ਗਈ।
ਨਾ ਮੰਮੀ, ਆਏ ਨਾ ਗੱਲ ਨਹੀਂ ਹੈਗੀ ਗੀ।
ਹੋਰ
ਅੱਗੇ ਤਾਂ ਤੂੰ ਇੰਨਾ ਨਿਰਵੈਰ ਨਾਲ ਵੀ ਖੇਡਦੀ ਕਰਦੀ, ਹੱਸਦੀ ਹੁੱਸਦੀ ਰਹਿੰਦੀ ਹੈ ਇੰਨਾ ਵਧੀਆ, ਤੇ ਹੁਣ ਤੂੰ ਚੁੱਪ ਚਪੀਤੇ ਜੇ ਤੂੰ ਫਿਰਦੀ ਰਹਿੰਦੀ ਹੈਗੀ। ਇੱਥੋਂ ਅੰਦਰੋਂ ਉੱਠਦੀ ਹੈਗੀ, ਅੰਦਰੋਂ ਉੱਠ ਕੇ ਬਾਹਰ ਪੈ ਜਾਂਦੀ ਆ, ਬਾਹਰ ਪਈ ਰਹਿੰਦੀ ਹੈਗੀ, ਉੱਥੋਂ ਉੱਠ ਕੇ ਅੰਦਰ ਪੈ ਜਾਂਦੀ ਹੈਗੀ, ਜਾਂ ਕੋਠੇ ਤੇ ਵਗ ਜਾਂਦੀ ਆ ਚੁੱਪ ਕਰਕੇ। ਚੁੱਪ ਕਰਕੇ ਕਾਹਤੋਂ ਫਿਰਦੀ ਹੈਗੀ?
ਉਹੀ ਫਿਰਦੀ ਰਹਿੰਦੀ ਆਗੀ ਬਸ।
ਹੂੰ। ਤੇ ਹੁਣ ਤਾਂ ਪਰ ਆਇਆ ਵੀ ਦੀਵਾਲੀ ਟੱਪੇ ਨੂੰ ਵੀ ਕਿੰਨਾ ਟਾਈਮ ਹੋ ਗਿਆ, 3-4 ਦਿਨ ਹੋ ਗਏ, ਤੇ ਫੇਰ ਵੀ ਤੂੰ ਖੁਸ਼ੀ ਹੈਗੀ, ਕੀ ਗੱਲ ਹੈ?
ਮੈਂ ਜਿੱਤ ਜੇ ਚੜ ਜਾਂਦੀ ਆ।
ਕੋਈ ਤਾਂ ਗੱਲ ਹੋਊਗੀ।
ਖੁਸ਼ ਤਾਂ ਫਿਰ ਹੁਣ ਆਏਂ ਆ ਜਾਂਦੀ ਆ, ਔਖ ਜਿਹੀ ਆ ਜਾਂਦੀ ਆ।
ਹੂੰ।
ਤੈਨੂੰ ਪਤਾ ਹੀ ਹੈ ਤੇਰੇ ਮਾਮੇ ਦੀਆਂ ਕਿੰਨੀ ਔਖ ਆ ਜਾਂਦੀ ਹੈਗੀ।
ਹਾਂ, ਉਹ ਤਾਂ ਮੈਨੂੰ ਵਧੀਆ ਹੈਗਾ ਹੁਣ।
ਹਾਂ, ਆਏਂ ਆ ਜਾਂਦੀ ਹੈਗੀ ਵੀ ਚੱਲ ਕੋੜੀ ਜਿਹਾ ਆਉਂਦਾ ਹੁੰਦਾ ਕਦੇ ਤਾਂ ਆਉਂਦਾ ਹੀ ਹੈ ਨਾ, ਕਦੇ ਤਾਂ ਗੇੜਾ ਮਾਰਦਾ ਹੀ।
ਹੂੰ।
ਬਸ ਇਹੀ ਔਖ ਜਿਹੀ ਆ ਜਾਂਦੀ ਹੈ, ਫਿਰ ਚੁੱਪ ਕਰਕੇ ਤੁਰੀ ਫਿਰਦੀ ਹੈਗੀ।
ਚਲ ਇਹ ਤਾਂ ਮੈਂ ਹੁਣ ਹੈਗੀ ਆ, ਹੁਣ ਰੱਬ ਨੇ ਨੀ ਛੱਡਿਆ ਹੈਗਾ ਜਦੋਂ ਉਹਨੇ ਨੀ ਸੋਚੀ ਹੈਗੀ ਹੁਣ।
ਐਂ ਸੀਗਾ ਵੀ ਚੰਦਰਿਆ ਕੋਹੜੀਏ, ਤੂੰ ਮੇਰੇ ਕੋਲੇ ਆ ਕੇ ਮਰਨਾ ਸੀਗਾ ਹੈਂ, ਤੇਰੀ ਮੇਰੇ ਕੋਲ ਲਿਖੀ ਸੀਗੀ। ਐ ਚਿੱਤ ਜਾ ਔਖਾ ਸੀਗਾ ਬਸ ਵੀ ਕਿਸੇ ਦੇ ਭੈਣ ਭਾਈ ਆਉਂਦੇ ਨੇ, ਕੋਈ ਦੀਵਾਲੀ ਤੋਂ ਪਹਿਲਾਂ ਆਉਂਦਾ, ਕੋਈ ਮਗਰੋਂ ਆਉਂਦਾ, ਵੀ ਇੱਥੇ ਕੋਈ ਆਸ ਹੀ ਨਹੀਂ ਹੈਗੀ ਵੀ ਕਦੇ ਆਊਗਾ ਹੈ।
ਹੂੰ।
ਤਾਂ ਕਰਕੇ ਚਿੱਤ ਜਾ ਬਸ ਮੇਰਾ ਫਿਰ ਚਿੱਤ ਜਾ ਨਹੀਂ ਲੱਗਦਾ। ਹੌਲ ਜਿਹਾ ਉੱਠਿਆ ਪਿਆ ਸੀਗਾ, ਉਹ ਜਵਾਕਾਂ ਕਿੰਨੀ ਉੱਠਿਆ ਪਿਆ ਸੀਗਾ ਵੀ ਜਵਾਕ ਨੇ ਗੇ ਸਿਰ ਤੇ ਹੈਗਾ ਤੀ, ਉਹ ਨਹੀਂ ਰਿਹਾ ਹੈਗਾ।
ਉਹ ਤਾਂ ਗੱਲ ਆ, ਇਕੱਲੇ ਹੈਗੇ ਆ ਵਿਚਾਰੇ, ਹੁਣ ਕਿਹਦੇ ਮੂੰਹ ਨੂੰ ਝਾਕਦੇ ਹੋਣਗੇ ਹੁਣ।
ਤਿਉਹਾਰ ਸੀਗਾ, ਪਿਓ ਸੌ ਚੀਜ਼ਾਂ ਲਿਆ ਕੇ ਦਿੰਦਾ ਜਵਾਕਾਂ ਨੂੰ।
ਹੂੰ।
ਇਹੀ ਔਖ ਤੀ, ਹੋਰ ਕੀ ਔਖ ਹੋਣੀ ਆ, ਤੈਨੂੰ ਪਤਾ ਹੀ ਹੈਗਾ।
ਉਹ ਤਾਂ ਗੱਲ ਮੈਂ ਵੀ ਆਖਾਂ, ਮੈਂ ਕਿਹਾ ਪਤਾ ਨਹੀਂ ਕੀ ਹੋਇਆ ਕੀ ਨਾ ਹੋਇਆ, ਮੈਂ ਕਿਹਾ ਚੁੱਪ ਕਰਕੇ ਜਿਵੇਂ ਫਿਰਦੀ ਰਹਿੰਦੀ ਆ ਮੈਂ ਕਿਹਾ ਫਿਰ ਅੱਜ ਮੈਂ ਕਿਹਾ ਮੈਂ ਪੁੱਛ ਹੀ ਲੈਂਦੀ ਆ, ਮੈਂ ਕਿਹਾ ਚੱਲ ਆਪ ਤਾਂ ਨਹੀਂ ਦੱਸਦੀ ਹੈਗੀ, ਮੈਂ ਕਿਹਾ ਹੋਰ ਹੁਣ।
ਹਾਏ, ਇਹੀ ਔਖਾਂ ਮਾਰਦੀਆਂ ਨੇ ਬੁੜੀ ਨੂੰ, ਜਾਂ ਕਹਿੰਦੇ ਹੁੰਦੇ ਨੇ ਢਿੱਡ ਦੀ ਔਖ ਜਾਂ ਪੇਕਿਆਂ ਦੀ ਔਖ।
ਹੂੰ।
ਇਹੀ ਔਖਾਂ ਨੇ, ਹੋਰ ਕੀ ਔਖਾਂ ਹੋ ਜਾਂਦੀਆਂ।
ਇਹ ਤਾਂ ਫਿਰ ਹੈਗੀ ਆ, ਫਿਰ ਤੂੰ ਐਂ ਕਰ, ਤੂੰ ਅੱਜ ਤੂੰ ਹਾਂ ਇਹ ਨਾ ਕਰ ਹੈਂ, ਇੱਥੇ ਪਈ ਆ, ਇੱਥੇ ਉਹ ਕਰੇ ਉਹ ਹੋਈ ਜਾਂਦੀ ਆ ਇੱਥੇ ਐਵੇਂ ਆਪਦੇ ਆਪ ਚ। ਹੋਰ ਹੁਣ ਤੇ ਫਿਰ ਤੂੰ ਅੱਜ ਜਾ ਹੀ ਆ ਤੂੰ, ਮੈਂ ਇਹਨਾਂ ਨੂੰ ਕਹਿ ਦਿੰਦੀ ਆ ਇੱਥੇ ਅੱਜ ਤਾਂ ਇਹ ਘਰੇ ਹੀ ਨੇ ਹੈਗੇ, ਮੈਨੂੰ ਲੱਗਦਾ ਜਾਂਦੇ ਨਹੀਂ ਹੈਗੇ ਦੁਕਾਨ ਤੇ। ਫਿਰ ਤੂੰ ਜਾ ਆ, ਅੱਜ ਨਾਨਕੇ ਜਾ ਆ ਤੂੰ ਵਗ ਜਾ।
ਹਾਏ ਹਾਏ।
ਕਹਾਂ ਮੈਂ ਇਹਨਾਂ ਨੂੰ ਅੱਜ ਤਿਆਰ ਹੋ ਜਾ ਤੂੰ ਫਿਰ।
ਦੇਖ ਲੂੰਗੀ ਜਾ ਕੇ। ਹਾਏ ਹਾਏ।
ਹੋਰ?
ਤਿਉਹਾਰ ਤਾਂ ਲੰਘ ਗਿਆ, ਪੂਰਾ ਸਿਰ ਚੀਜ਼ ਜਵਾਕਾਂ ਨੂੰ ਦਿੱਤੀ ਜਾਂਦੀ, ਚੱਲ ਆਏ ਤੀਗਾ ਹੈਨਾ। ਜਵਾਕ ਝਾਕ ਕਰਦੇ ਨੇ, ਉਹਨਾਂ ਨੂੰ ਤਾਂ ਕੀ ਪਤਾ ਹੁਣ ਜਵਾਕਾਂ ਨੂੰ, ਉਹ ਤਾਂ ਉਹਨਾਂ ਤਾਂ ਚੀਜ਼ ਚਾਹੀਦੀ ਹੈ ਹੈਨਾ, ਵੀ ਸਾਨੂੰ ਚੀਜ਼ ਹੁੰਦੀ। ਤਿਉਹਾਰ ਲੰਘ ਗਿਆ, ਹੁਣ ਕੀ ਕਰਾਂ? ਭੈਣਾਂ ਨੇ ਜਿੱਥੇ ਤੱਕ ਖੂਨ ਆ ਮੱਚਦਾ ਆਪਦਾ, ਉਲਝਦੇ ਰਹਿੰਦੇ ਆਗੇ। ਚਲ ਦੇਖ ਲੈਂਦੀ ਹਾਂ, ਜਾ ਆਉਂਦੀ ਆਂਗੀ ਜੇ ਉਹਦੇ ਕੋਲੇ ਟਾਈਮ ਆਗਾ ਕੰਮ ਦੇ ਕੋਲੇ, ਫਿਰ ਮੈਂ ਜਾ ਆਉਂਦੀ ਆਂਗੀ।
ਹੋਰ ਹੁਣ ਜਾਇਆ।
ਚੱਲ ਸਿਰ ਚੀਜ਼ ਦੇ ਆਉਂਗੀ ਜਵਾਕਾਂ ਨੂੰ, ਹੋਰ ਕੀ ਹੈਗਾ।
ਚੀਜ਼ਾਂ ਤਾਂ ਹੁਣ ਆਪਣੇ ਵੀ ਇੰਨੀਆਂ ਮੱਠੀਆਂ ਮੁੱਠੀਆਂ ਪਈਆਂ ਨੇ, ਬਿਸਕੁਟ ਬਾਸਕੁਟ ਪਏ ਨੇਗੇ ਤੇ ਦੇ ਆ ਜਾ ਕੇ, ਆਪਾਂ ਕਿਹੜਾ ਹੁਣ ਸਾਰੇ ਖਾ ਲੈਂਦੇ ਹੈਗੇ।
ਹਨਾ।
ਹੋਰ ਹੁਣ?
ਮੈਂ ਚਲ ਹੋਰ ਲੈ ਕੇ ਦੇ ਆਵਾਂਗੇ, ਇੱਥੇ ਜਵਾਕ ਖਾ ਲੈਂਦਾ ਗਾ ਆਪਣਾ।
ਚਲ ਖਾ ਤਾਂ ਲੈਂਦਾ ਗਾ, ਫਿਰ ਵੀ ਚੱਲ ਐਂ ਹੋ ਜਾਂਦਾ ਵੀ ਚੱਲ ਸਾਡੇ ਵੀ ਕੋਈ ਹੈਗੇ ਜਿਹੜੇ ਆ ਗਏ ਹੁਣ, ਉਹਨਾਂ ਨੂੰ ਵੀ ਐਂ ਜਿਹੇ ਹੋ ਜਾਊਗਾ ਵਿਚਾਰਿਆਂ ਨੂੰ ਵੀ ਚੱਲ ਆ ਗਏ ਭਾਈ।
ਹੋਰ
ਹੋਰ ਹੁਣ?
ਜੀ ਵੀ ਕਰਦਾ ਭੱਜ ਕੇ ਜਾਣ ਨੂੰ, ਜੀ ਵੀ ਨਹੀਂ ਕਰਦਾ ਉੱਥੇ ਜਾ ਕੇ, ਕਿਹੜਾ ਜੀ ਲੱਗਦਾ ਗਾ ਉੱਥੇ ਜਾ ਕੇ, ਉਦੋਂ ਚਿੱਤ ਭੈੜਾ ਹੋ ਜਾਂਦਾ ਗਾ।
ਚਲੋ ਮੈਂ ਆਇਆ ਤਾਂ ਹੁਣ ਹੈਗਾ ਹੀ ਹੈਗਾ, ਹੁਣ ਉਹੀ ਗੱਲ, ਹੁਣ ਫਿਰ ਵੀ ਆਪਦਾ ਘਰ ਬਾਰ ਹੈਗਾ, ਜਵਾਕ ਤਾਂ ਫਿਰਦੇ ਆ ਚੱਲ ਘਰੇ, ਐਂ ਆਸ ਤਾਂ ਹੋ ਜਾਂਦੀ ਹੈਗੀ ਵੀ ਚੱਲ ਸਾਡੇ ਆਪਦੇ ਹੈਗੇ। ਹੋਰ ਹੁਣ ਐਨੀ ਹੋ ਹੁੰਦਾ ਜਾ ਕੇ ਖੜ ਜਾਂਦੇ ਹੋਗੇ, ਬਾਹਰ ਖੁੱਲਦਾ ਹੈਗਾ ਉਹਦਾ। ਹੋਰ?
ਆਪ ਹੀ ਜਾਂਦੇ ਆਗੇ, ਕੋਈ ਐ ਤਾਂ ਹੈ ਨਹੀਂ ਵੀ ਕੋਈ ਆਪਦੇ ਕੋਲੇ ਆਜੂ। ਭੈਣਾਂ ਉਡੀਕਦੀਆਂ ਨੇ ਭਾਈਆਂ ਨੂੰ ਹੈਂ, ਵੀ ਸਾਡਾ ਭਾਈ ਆਊ ਕਦੇ।
ਹੂੰ।
ਮਾਂ ਪਿਓ ਤਾਂ ਚੱਲ ਕਿਹੜਾ ਸਾਰੀ ਉਮਰ ਰਹਿੰਦੇ ਨੇਗੇ, ਮਾਂ ਪਿਓ ਹੁੰਦੇ ਤਾਂ ਬਥੇਰਾ। ਮੇਰੇ ਪਿਓ ਤਾਂ ਜਿੱਦੇ ਦਾ ਜਦੋਂ ਜਿਉਂਦਾ ਸੀਗਾ, ਕੁੱਤੇ ਲੱਗ ਲੱਗ ਜਾਂਦੇ ਤੇ ਵੀ ਹੈਂ, ਇੰਨਾ ਘਰੇ ਉਹ ਸੀਗਾ।
ਹੂੰ।
ਸਾਡੇ ਤਾਂ ਨਾਲੇ ਰਿਸ਼ਤੇਦਾਰ ਕੀ ਆਉਂਦੇ ਗੱਲਾਂ ਛੱਡਦੇ, ਉਹ ਤਾਂ ਰਿਵਾਜ ਸੀ, ਚਾਰ ਚਾਰ ਦਿਨ ਰਿਸ਼ਤੇਦਾਰ ਰਹਿ ਕੇ ਜਾਂਦੇ ਤੇਗੇ ਹੈਂ, ਵਿਆਹ ਵਾਂਗੂ ਦਿਨ ਲੰਘਦੇ ਹੁੰਦੇ, ਇੰਨੇ ਰਿਸ਼ਤੇਦਾਰ ਆਉਂਦੇ।
ਹੂੰ।
ਕਦੇ ਮੇਰੇ ਪਿਓ ਨੇ ਮੱਥੇ ਮੱਥ ਨਾ ਪਾਇਆ ਤੇ ਧੀਆਂ ਨੂੰ ਤਾਂ, ਭੈਣਾਂ ਨੂੰ ਤਾਂ, ਸਭ ਨੂੰ ਐਂ ਚਾਹੁੰਦਾ ਸੀਗਾ। ਉਦੋਂ ਤਾਂ ਵਧੀਆ ਸੀਗਾ, ਹੁਣ ਆਹ ਕੋਹੜੀ ਮੁੱਕ ਗਿਆ ਹੈਂ। ਤੇ ਇਹ ਚੱਲ ਆਉਂਦਾ ਸੀਗਾ, ਕਦੇ ਕਹਿ ਦਿੰਦੇ ਵੀ ਭਰਾਵਾ ਆ ਜੀ, ਕਹਿ ਦਿੰਦੀ ਆ ਜਾਊਗਾ। ਚੱਲ ਭੋਲਾ ਭਾਲਾ ਜਿਹਾ ਤਾਂ ਹੈਗਾ ਸੀ ਵਿਚਾਰਾ, ਪਰ ਆ ਜਾਂਦਾ ਸੀਗਾ ਹੈਂ।
ਹੂੰ।
ਹੁਣ ਜਮੀ ਨਹੀਂ ਆਸ ਕਿਸੇ ਦੀ ਵੀ ਕੌਣ ਆਵੇ, ਕੋਈ ਆਉਣ ਵਾਲਾ ਹੀ ਨਹੀਂ ਗਾ ਹੈਂ। ਤੇ ਧੀਆਂ ਨੂੰ ਤਾਂ ਪੇਕਿਆਂ ਦਾ ਹੁੰਦਾ ਗਾ ਹੈਂ।
ਹੋਰ?
ਇਹ ਕਹਿੰਦੇ ਵੀ ਔਖੇ ਆਗੇ, ਜਿੰਨੇ ਚਿਰ ਮਾਂ ਪਿਓ ਤੇ ਬਥੇਰੇ ਸੌਖੇ ਤੇ ਗਏ, ਵਾਧੂ ਸੌਖੇ ਤੇ ਗਏ, ਕਦੇ ਔਖ ਨਹੀਂ ਆਈ ਤੀ ਭੈਣ ਭਾਈਆਂ ਦੀ ਵੀ।
ਹੂੰ।
ਹੁਣ ਜਿੱਦੇ ਦੇ ਮਾਂ ਪਿਓ ਮੁੱਕ ਗਏ, ਉਹ ਵਿਚਾਰਾ ਭੋਲਾ ਜਿਹਾ ਸੀ, ਉਹ ਵੀ ਆ ਜਾਂਦਾ ਸੀ, ਖੜ ਜਾਂਦਾ ਸੀਗਾ, ਜਿਹੋ ਜਿਹਾ ਹੈਗਾ ਸੀਗਾ। ਹੁਣ ਕਿਸੇ ਦੀ ਆਸ ਹੀ ਨਹੀਂ ਗੀ। ਬਾਹਲਾ ਵੱਡਾ ਵਿਜੋਗ ਆ ਜਿਹੜਾ ਇੱਥੇ ਆ ਕੇ ਮੁੱਕ ਗਿਆ ਹੈਂ।
ਹੂੰ। ਇਹ ਬੜਾ ਵੱਡਾ
ਇਹ ਬਾਹਲਾ ਵੱਡਾ ਵਿਜੋਗ ਹੋ ਗਿਆ।
ਚੱਲ ਉਹਨੂੰ ਕਹਿ ਕਹਿ ਕਰ ਲੈ, ਆਹੋ ਕਰ। ਕੱਪੜੇ ਤਾਂ ਮੈਂ ਪਾਉਂਦੀ ਨਹੀਂ, ਲੈ ਜੂ, ਉੱਥੇ ਕਿਹਨੇ ਦੇਖਣੇ ਨੇ? ਵਧੀਆ ਕੱਪੜੇ ਪਾਏ ਨੇ, ਚੁੰਨੀ ਲੈ ਲੂੰਗੀ ਜੇ ਲੈਣਗੇ।
ਚੱਲ ਪੁੱਛਦੀ ਆ ਨੇ ਕੀ ਕਹਿੰਦੇ ਹੈਗੇ ਫਿਰ ਹੋਰ।
ਹੋਰ ਪੁੱਛ ਲਾ ਫਿਰ, ਚੱਲ ਜਾ ਆਉਣੇ ਆਗੇ ਮੈਂ ਤਾਂ। ਹੋਰ ਫਿਰ ਮੁੜਿਆ ਆਵਾਂਗੇ ਆਥਣ ਨੂੰ ਜਾ ਕੇ, ਜਾ ਆਉਂਦੇ ਆ।
ਹੋਰ ਜਾ ਆ ਤੂੰ ਅੱਜ ਹੋਰ। ਚੱਲ ਮੈਂ ਪੁੱਛਦੀ ਆ ਮੈਂ ਜਾ ਕੇ।
ਚੱਲ ਇੰਨੇ ਨਾਲ ਮੇਰਾ ਵੀ ਚਿੱਤ ਜਿਹਾ ਕੁਛ ਹੋਰ ਹੋ ਜਾਊਗਾ, ਫਰਕ ਪੈ ਜਾਊਗਾ ਕੋਈ। ਹਾਏ ਹਾਏ।
ਮੰਮੀ ਤਾਂ ਚੱਲ ਵਗ ਗਈ ਵਿਚਾਰੀ ਹੋਰ। ਦੱਸਿਆ ਨਹੀਂ ਹੈਗਾ ਲੈ ਮੰਮੀ ਨੇ ਮੈਨੂੰ, ਆਪ ਨੂੰ ਪੁੱਛਣਾ ਪਿਆ ਲੈ। ਇੰਨਾ ਵੱਡਾ ਦੁੱਖ ਲਈ ਬੈਠੀ ਸੀਗੀ ਮੈਂ ਆਪਣੇ ਦਿਲ ਤੇ, ਤਾਂ ਤਾਂ ਉੱਠਦੀ ਨਹੀਂ ਹੈਗੀ ਗੀ। ਹੋਰ ਹੁਣ ਕਦੇ ਉੱਥੇ ਡਿੱਗ ਪੈਂਦੀ ਹੈ, ਕਦੇ ਉੱਥੇ ਡਿੱਗ ਪੈਂਦੀ ਹੈ, ਕਿ ਦੱਸਦੀ ਕਿਸੇ ਨੂੰ ਹੈ ਨਹੀਂ ਗੀ। ਜੇ ਮੈਂ ਪੁੱਛ ਲਿਆ ਤਾਂ ਅੱਜ ਦੱਸਤਾ। ਕੀ ਕਰੇ ਵਿਚਾਰੀ ਹੁਣ, ਇਹ ਵੀ ਤਾਂ ਔਖੀ ਹੈਗੀ ਇੰਨੀ ਹੁਣ। ਕਿੱਥੇ ਚੱਲ ਮਾਮਾ ਹੁੰਦਾ ਆਉਂਦਾ ਕਰਦਾ, ਸਾਨੂੰ ਵੀ ਇੰਨਾ ਚਾਅ ਹੁੰਦਾ ਵੀ ਸਾਡੇ ਵੀ ਚੱਲ ਕੋਈ ਮਾਮੇ ਵੀ ਹੈਗੇ ਨੇ, ਆਉਂਦੇ ਕਰਦੇ ਨੇਗੇ। ਹੋਰ ਕਿੱਥੇ ਹੁਣ ਵਿਚਾਰੀ ਨੂੰ ਤਿਉਹਾਰ 'ਤੇ ਐਂ ਹੋ ਜਾਂਦਾ ਗਾ ਵੀ ਚੱਲ ਮੇਰਾ ਵੀ ਕੋਈ ਹੁੰਦਾ, ਮੇਰਾ ਵੀ ਆਵੇ ਭਾਈ। ਚੱਲ ਦੁੱਖ ਤਾਂ ਹੁਣ ਹੁੰਦਾ ਹੀ ਹੈਗਾ ਹੁਣ ਭੈਣ ਭਾਈਆਂ ਦਾ ਹੈ ਨਾ। ਲੈ ਕਿੱਥੇ ਆਉਂਦੇ ਕਰਦੇ ਵਿਚਾਰੇ, ਕਿੱਥੇ ਪਹਿਲਾਂ ਮੰਮੀ ਕਹਿੰਦੀ, ਦੱਸਦੀ ਹੁੰਦੀ ਆ, ਕਹਿੰਦੀ ਪਹਿਲਾਂ ਆ ਜਾਂਦਾ ਸੀ, ਕਹਿੰਦੀ ਚੱਲ ਹੋਰ ਹੁਣ ਤਿਉਹਾਰ 'ਤੇ ਕਹਿੰਦੀ ਚੱਲ ਆਉਂਦਾ ਕਰਦਾ, ਕਹਿੰਦੀ ਤਿਉਹਾਰ 'ਤੇ। ਫਿਰ ਕਹਿੰਦੀ ਮੈਨੂੰ ਆਪ ਨੂੰ ਵੀ ਐਂ ਹੋ ਜਾਂਦਾ ਵੀ ਚੱਲ ਕੋਈ ਮੇਰਾ ਵੀ ਭਾਈ ਹੈਗਾ ਗਾ, ਉਹ ਵੀ ਚੱਲ ਆ ਜਾਂਦਾ ਹੈਗਾ। ਕਿੱਥੇ ਹੁਣ ਇਹਨੂੰ ਵਿਚਾਰੀ ਨੂੰ ਆਇਆ ਹੋ ਜਾਂਦਾ ਵੀ ਲੋਕਾਂ ਦੇ ਆਉਂਦੇ ਕਰਦੇ ਹੈਗੇ, ਭਾਈ ਕੋਈ ਮੇਰਾ ਵੀ ਆਵੇ ਚੱਲ। ਉਹੀ ਤਾਂ ਗੱਲ ਹੈ, ਭੈਣ ਭਰਾ ਕਿਹੜਾ ਕਿਤੇ ਧਰੇ ਪਏ ਨੇਗੇ ਹੁਣ, ਦੁੱਖ ਤਾਂ ਇੰਨਾ ਹੁੰਦਾ ਹੀ ਹੈਗਾ ਹੁਣ ਭੈਣ ਭਰਾਵਾਂ ਦਾ। ਤਾਂ ਤਾਂ ਮੰਮੀ ਤਾਂ ਹੁਣ ਉੱਠਿਆ ਨਹੀਂ ਜਾਂਦਾ ਹੈਗਾ ਹੁਣ ਤਿਉਹਾਰ 'ਤੇ, ਬਸ ਐਂ ਹੋ ਜਾਂਦਾ ਹੈਗਾ ਵੀ ਜੇ ਉਹ ਹੁੰਦਾ ਤੇ ਆਉਂਦਾ ਸਾਡੇ ਤੇ ਐਂ ਨਾ ਸਿਰ ਉੱਠ ਖੜਦਾ ਹੈਗਾ, ਫਿਰ ਟੈਨਸ਼ਨ ਵਾਲੀ ਲੈ ਜਾਂਦੀ ਹੈਗੀ, ਫਿਰ ਉੱਠਦੀ ਨਹੀਂ ਹੈਗੀ ਹੁਣ ਦੋ ਦੋ ਤਿੰਨ ਤਿੰਨ ਦਿਨ। ਚੱਲ ਜਾ ਆਊਗੀ ਅੱਜ, ਵਧੀਆ ਹੈਗਾ, ਉਹਦਾ ਵੀ ਮਨ ਹੌਲਾ ਹੋ ਜਾਊਗਾ ਵਿਚਾਰੀ ਦਾ। ਹੋਰ ਹੁਣ ਅੱਜ ਹੋ ਜਾਊਗਾ, ਚੱਲ ਮੈਂ ਆਪਦੇ ਚੱਲ ਖੇਤ 'ਚ ਜਾ ਆਈ, ਹੋਰ ਕੀ ਹੈਗਾ। ਚੱਲ ਜਵਾਕਾਂ ਕੋਲੇ ਜਾ ਆਊਗੀ, ਫਿਰਦੇ ਚੱਲ ਦੀਂਦੇ ਨੇਗੇ ਉਹਨੂੰ, ਮੇਰੇ ਵੀ ਭਤੀਜੇ ਭਤੀਜੀਆਂ ਭਤੀਜੇ ਹੈਗੇ ਨੇਗੇ। ਹੋਰ ਜਾ ਆਊਗੀ, ਚੱਲ ਜਵਾਕਾਂ ਨੂੰ ਵੀ ਵਿਚਾਰਿਆਂ ਨੂੰ ਉਹ ਵੀ ਝਾਕਦੇ ਹੋਣਗੇ ਵੀ ਸਾਡੇ ਭੂਆ ਆਉਣਗੀਆਂ, ਕਿੰਨਾ ਯਾਦ ਕਰਦੇ ਨੇ ਉਹ ਵੀ। ਚੱਲ ਉਹਨਾਂ ਵੀ ਚੱਲ ਵਿਚਾਰਿਆਂ ਨੂੰ ਐਂ ਹੋ ਜੂਗਾ ਵੀ ਭਈ ਉਹ ਆਊਗੀ ਭੂਆ। ਚੱਲ ਜਾ ਆਊਗੀ ਮੰਮੀ, ਵਧੀਆ ਹੈਗਾ। ਹੋਰ ਜਵਾਕਾਂ ਨੂੰ ਕਿਸੇ ਚੀਜ਼ ਦੇ ਆਊਗੀ, ਚੱਲ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਚਾਅ ਚੜ੍ਹ ਜਾਂਦਾ ਗਾ, ਕਿੰਨਾ ਉਹ ਕਰਦੇ ਨੇ ਜਵਾਕ ਵੀ ਵਿਚਾਰੇ। ਚੱਲ ਵਧੀਆ ਮੰਮੀ, ਨਾਲ ਹੌਲਾ ਜਿਹਾ ਮਨ ਹੋ ਜਾਊਗਾ। ਹੋਰ ਲੈ ਮੈਂ ਤਾਂ ਹੁਣ ਕਰਾਂ ਕੰਮ ਇੰਨੇ, ਮੰਮੀ ਹੋਰੇ ਬਸ ਆਥਣ ਨੂੰ ਤਾਂ ਆ ਹੀ ਜਾਣਗੇ, ਕਰਾਂ ਕੰਮ ਇੰਨੇ ਜਿਹੜੇ ਰਹਿੰਦੇ ਨੇਗੇ।
ਦਾਦੀ ਨੀ ਮੈਂ ਮਰ ਜਾ, ਆ ਬੈਠਾ ਗਾ ਹੈ, ਦਾਦੀ ਦਾਦੀ ਕਰੀ ਜਾਂਦਾ ਗਾ। ਲੈ ਹਾਏ ਹਾਏ, ਆ ਗਈ।
ਆ ਗਈ ਮੰਮੀ?
ਹਾਂ, ਜਿਉਂਦੀ ਵਸਦੀ ਰਹਿ ਪੁੱਤ, ਸਗਨ ਬਹੁਤ ਉੱਚਾ ਜਾਵੇ, ਤੰਦਰੁਸਤੀਆਂ ਵਾਲੇ ਪਰਮਾਤਮਾ।
ਪੈਰੀ ਪੈਣੀ ਆ। ਕਿਵੇਂ ਠੀਕ ਰਹੀ?
ਠੀਕ ਦੀ ਹਾਂ।
ਅੱਛਾ, ਤੇ ਇਹਨੂੰ ਛੱਡ ਕੇ ਮੁੜ ਕੇ ਹੈ?
ਹਾਂ, ਉਹ ਛੱਡ ਕੇ ਮੁੜ ਗਏ, ਇਹਨੂੰ ਕੰਮ ਜਾਂਦੀ ਸੀਗਾ ਥੋੜਾ ਜਿਹਾ। ਕਹਿੰਦਾ ਮੰਮੀ ਚੱਲ ਮੈਂ ਆਉਣਾ ਗਾ, ਕਹਿੰਦਾ ਉਹ ਕਿਸੇ ਮੁੰਡਾ ਖੜਾ ਸੀ ਉੱਥੇ, ਉਹਨੇ ਬੋਲ ਮਾਰ ਲਿਆ, ਕਹਿੰਦਾ ਉਰੇ ਤੈਨੂੰ ਪ੍ਰੋਗਰਾਮ ਦਿਖਾਵਾਂ, ਕਹਿੰਦਾ ਇੱਕ।
ਚੱਲ ਵਧੀਆ ਪ੍ਰੋਗਰਾਮ ਤਾਂ ਹੋਰ
ਤੇ ਫਿਰ ਕਹਿੰਦਾ ਮੰਮੀ ਚੱਲ, ਮੈਨੂੰ ਬਾਹਰ ਚੋਂ ਉਤਾਰ ਕੇ ਮੁੜ ਗਿਆ, ਕਹਿੰਦਾ ਮੈਂ ਆਉਣਾ ਗਾ, ਚੱਲ ਮੈਂ ਮਾੜੀ ਜਿਹੀ ਉਹਦੇ ਨਾਲ ਗੱਲ ਕਰਿਆ ਆਵਾਂ। ਮੈਂ ਚੱਲ ਕਰਿਆ ਭਾਈ, ਹਨਾ।
ਹੋਰ ਆ ਬੈਠ ਬੈਠ ਦਾਦੀ ਦਾਦੀ ਕਰੀ ਜਾਂਦਾ ਗਾ।
ਚੱਲ ਗੱਲ ਤਾਂ ਜ਼ਰੂਰੀ ਹੈ।
ਤੰਗ ਤਾਂ ਨਹੀਂ ਕਰਿਆ ਇਹਨੇ ਤੈਨੂੰ?
ਹੋਰ ਹੁਣ ਬੈਠਾ ਸੀ ਨਹਾਣਾ ਲੈ, ਮੈਂ ਪਾਣੀ ਲੈ ਕੇ ਆਉਣੀ ਹੈ ਮੈਂ।
ਹੈਂ?
ਪਾਣੀ ਲੈ ਕੇ ਆਉਣੀ ਹੈ।
ਪਾਣੀ ਚ ਮਾੜਾ ਜਿਹਾ ਲੂਣ ਜਿਹਾ ਪਾ ਲੈ, ਚਿੱਤ ਜਿਹਾ ਨਹੀਂ ਠੀਕ ਮੇਰਾ। ਚੰਗਾ।
ਲਿਆਉਣੀ ਆ।
ਹੋਰ ਚਿੱਤ ਜਿਹਾ ਐਂ ਲੱਗਦਾ ਜਿਵੇਂ ਬਲੱਡ ਘਟਿਆ ਹੁੰਦਾ ਗਾ, ਪਤਾ ਨਹੀਂ ਐਂ ਕਾਹਤੋਂ ਹੋਇਆ ਪਿਆ ਗਾ। ਆ ਜਾ ਮਾਮਾ ਪੀ ਲਈ ਫਿਰ, ਉਹ ਲਿਆਉਂਦੀ ਆ ਫਿਰ ਮਾਮਾ ਲਿਆਉਂਦੀ ਆ। ਮੰਮਾ ਮਾਮਾ ਪੀਵੇਂਗਾ? ਹੈਂ? ਹੈਂ? ਕੀ ਚਾਚਾ? ਹਾਂ ਮਾਮਾ ਆ, ਮਾਮਾ ਲਿਆਉਂਦੀ ਆ ਚਮਚਾ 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 ਹੈ ਚਮਚਾ। ਮੇਰੀ ਗੱਲ ਸੁਣ ਪੁੱਤ, ਮੰਮਾ ਨੇ ਤੰਗ ਤਾਂ ਨਹੀਂ ਕਰਿਆ ਹੈਗਾ? ਹੈ ਕਰਿਆ ਨਹੀਂਗਾ? ਆ ਲਿਆਈ ਮਾਮਾ, ਲੈ ਆ ਲੈ।
ਆ ਲੈ ਪਾਣੀ।
ਲੈ ਮਾਮਾ ਪੀ ਲੈ, ਲੈ ਪੀ ਲੈ, ਪੀ ਲੈ ਫਿਰ, ਲੈ ਪਹਿਲਾਂ ਤੂੰ ਪੀ ਲੈ ਫਿਰ।
ਨੂਨ ਵਾਲਾ ਕੰਮ ਹੈ।
ਮੈਂ ਫਿਰ ਪੀ ਲੂੰਗੀ, ਲੈ ਪੀ ਲੈ।
ਪੀ ਲਾ। ਹੂੰ।
ਲੈ ਹੁਣ ਦੇਖੀ, ਪੀ ਕੇ ਦੇਖ,
ਹੂੰ।
ਵਧੀਆ ਲੱਗਿਆ ਲੈ ਮੈਨੂੰ।
ਹਾਂ, ਹੋਰ ਹੁਣ ਤੇ ਹੋਰ ਵੀ ਮਾਮੇ ਕੇ ਠੀਕ ਸੀਗੇ?
ਤੰਗ ਤਾਂ ਠੀਕ ਤੇ ਵਧੀਆ ਤੇ ਹਾਂ।
ਅੱਛਾ, ਮਾਮੀ ਜਵਾਕ ਘਰੇ ਠੀਕ ਸੀ ਵਧੀਆ ਸਾਰੇ?
ਠੀਕ ਤੇ ਹੋਰ ਠੀਕ ਠਾਕ।
ਅੱਛਾ, ਚੱਲ ਉਹਨਾਂ ਦਾ ਚਾਅ ਚੜ ਗਿਆ ਹੋਊਗਾ ਵੀ ਭੂਆ ਆ ਗਈ ਹਨਾ। ਲੈ ਉਹ ਤਾਂ ਕਿੰਨਾ ਉਹ ਕਰਦੇ ਹੁੰਦੇ ਨੇਗੇ, ਪਹਿਲੀਆਂ 'ਚ ਫੋਨ ਕਰਕੇ ਪੁੱਛਣ ਲੱਗ ਜਾਂਦੇ ਹੈਗੇ, ਕਿੱਥੇ ਕੁ ਆ ਗਏ ਭੂਆ, ਕਿੱਥੇ ਕੁ ਆ ਗਏ।
ਚਾਅ ਤਾਂ ਚੜ ਜਾਂਦਾ ਗਾ।
ਹਾਂ, ਕਰੀ ਹੋਣਗੇ।
ਕਿਹੜਾ ਘਰੇ ਖੜਦੇ ਨੇਗੇ, ਕਿੱਥੇ ਖੜਦੇ ਨੇ? ਵੱਡੇ ਦਾ ਤਾਂ ਤੈਨੂੰ ਪਤਾ ਹੀ ਆ ਕਿਹਾ ਜਾਗਾ, ਮਾਂ ਵਰਗਾ ਹੀ ਆ।
ਅੱਛਾ। ਹੂੰ।
ਤੇਰੀ ਮਾਮੀ ਦਾ ਵੀ ਤੈਨੂੰ ਪਤਾ ਹੀ ਆ, ਭੋਲੀ ਜੀ ਹੈਗੀ ਹਨਾ, ਉਹ ਕਿਹੜਾ ਘਰੇ ਖੜਦੀ ਆ।
ਹੂੰ।
ਮੈਂ ਆਖਿਆ, ਮੈਂ ਕਿਹਾ ਮੁੜਾਂਗੇ ਅਸੀਂ
ਹੂੰ।
ਤੇ ਮੁੰਡਾ ਦੂਜਾ ਕਿੱਥੇ ਛੋਟਾ ਆ ਕੇ ਬਾਹਰ ਨੂੰ ਗਿਆ। ਮੈਂ ਕਿਹਾ ਸੱਦ ਲਿਆ, ਕਿੱਥੇ ਹੈਗਾ ਬਾਹਰ ਨੂੰ?
ਹੂੰ।
ਜੋ ਸੱਦਣ ਗਈ ਉਹ ਅਸੀਂ ਬੈਠੇ ਰਹੇ।
ਉਹ ਆਏ ਨੀ।
ਸੱਦਣ ਗਈ ਹੈਂ, ਵਾਹਵਾ ਚਿਰ ਤੋਂ ਆਈ, ਸੱਦ ਕੇ ਲੈ ਕੇ ਆਈ ਫਿਰ।
ਅੱਛਾ।
ਮੈਂ ਉਦੋਂ ਜਾ ਕੇ ਉੱਥੇ ਚਿੱਤ ਭੈੜਾ ਉਦੋਂ ਹੋ ਜਾਂਦਾ ਗਾ। ਹੈਂ।
ਚਲੋ ਵੀ ਆਏ ਤਾਂ ਹੁਣ ਫੇਰ ਵੀ ਆਪਦਾ ਘਰ ਬਾਰ ਹੈਗਾ ਹਨਾ।
ਘਰ ਬਾਰ ਤਾਂ ਹੈਗਾ, ਚੱਲ ਐਂ ਤਾਂ ਸੋਚਦੇ ਆ ਵੀ ਜਾ ਕੇ ਉੱਥੇ ਖੜ ਜਾਂਦੇ ਆ, ਚਾਹੇ ਜੇ ਚੱਲ ਸਿੱਧੇ ਸਾਦੇ ਜੇ ਹੈਗੇ ਨੇਗੇ ਹੈਂ, ਤੇ ਜਾ ਕੇ ਖੜਨ ਨੂੰ ਥਾਂ ਤਾਂ ਹੈਗਾ, ਖੜ ਤਾਂ ਜਾਂਦੇ ਆ ਜਾ ਕੇ ਉੱਥੇ ਹੈਂ।
ਉਹੀ ਗੱਲ ਆ। ਹਾਂ। ਹੂੰ। ਉਹੀ ਤਾਂ ਗੱਲ ਹੈ। ਹੂੰ।
ਜੇ ਕੋਈ ਉੱਥੇ ਹੋਵੇ ਨਾ ਫਿਰ ਵੀ ਔਖਾ ਗਾ। ਚੱਲ ਭੋਲੇ ਭਾਲੇ ਹਨਾ। ਹੂੰ।
ਫੇਰ ਵੀ ਚੱਲ ਆਪਦੇ ਫਿਰਦੇ ਦੀਨੇ ਤਾਂ ਹੈਗੇ ਹੈਗੇ।
ਦੀਦੇ ਤਾਂ ਹੈਗੇ ਨੇ ਹਾਂ, ਐਂ ਤਾਂ ਬਥੇਰੀ ਸਿਆਣੀਆਂ ਸਿਆਣੀਆਂ ਗੱਲਾਂ ਮਾਰਦੀ ਹੈਗੀ।
ਹੋਰ ਹੁਣ ਵੀ ਚੱਲ। ਅੱਛਾ।
ਤੇ ਗੱਲ ਕਰ ਵੀ ਇੰਨਾ ਲੱਖਣ ਹੈ ਨੀ ਗਾ ਵੀ ਮੈਂ ਆਏ ਨੇ ਕੋਈ ਮੰਜਾ ਡਾਹਦਾ, ਕੋਈ ਪਾਣੀ ਦੇ ਦਾ, ਕੋਈ ਚਾਹ ਕਰਦਾ, ਇੰਨਾ ਤਾਂ ਹੈ ਨਹੀਂ ਦਿਮਾਗ। ਉੱਥੇ ਜਾ ਕੇ ਉਦੋਂ ਚਿੱਤ ਭੈੜਾ ਹੋ ਜਾਂਦਾ।
ਹੂੰ। ਚੱਲ ਮੰਮੀ ਆਏ ਤਾਂ ਹੁਣ ਵੀ ਫਿਰ ਆਪਣੇ ਕਰਨੀ ਆ।
ਇੱਥੇ ਊਂ ਨੀ ਚਿੱਤ ਲੱਗਦਾ ਹੈਗਾ, ਐ ਹੁੰਦਾ ਜਾਈਏ ਉੱਥੋਂ, ਆਏ ਹੁੰਦਾ ਗਾ ਵੀ ਇੱਥੇ ਕੋਈ ਦੀਂਦਾ ਹੀ ਨਹੀਂ।
ਹੂੰ।
ਹੂੰ। ਜਿੰਨੇ ਸਿਆਣੇ ਸਿਆਣੇ ਤੇ ਸਭ ਕੋਈ ਰਿਹਾ ਹੀ ਨਹੀਂ। ਹੂੰ। ਉੱਥੇ ਜਾ ਕੇ ਚਿੱਤ ਐਂ ਭੈੜਾ ਹੋ ਜਾਂਦਾ ਗਾ ਵੀ ਐ ਥੋੜ੍ਹੀ ਆ ਵੀ ਕਿਵੇਂ ਜਿਵੇਂ ਹੁਣ ਕੋਈ ਬਥੇਰੀਆਂ ਭਰਜਾਈਆਂ ਨੇ, ਮਾਵਾਂ ਧੀਆਂ ਨੂੰ ਗੁਰਬ ਤੇ ਮਾਰ ਲੈਂਦੀਆਂ ਨੇ।
ਹੂੰ।
ਹੈਂ।
ਚਲੋ ਵੀ ਐਂ ਜੇ ਹੋ ਜਾਂਦਾ ਵੀ ਚੱਲ ਕੋਈ
ਚਲ ਇੰਨਾ ਕੁ ਵੀ ਇੰਨਾ ਕੁ ਮਨ ਜਿਹਾ ਐਂ ਹੋ ਜਾਂਦਾ ਵੀ ਚੱਲ ਜਾ ਆਏ ਉੱਥੇ, ਉਹਨਾਂ ਦੀ ਖਬਰ ਸਾਰ ਲੈ ਆਏ।
ਜਾ ਆਏ। ਹੋਰ ਹੁਣ ਫੇਰ ਵੀ ਚੱਲ
ਕੋਈ ਜਾਣ ਤਾਂ ਕੋਈ ਚਿੱਤ 'ਚ ਕੋਈ ਉਹ ਹੈ ਨਹੀਂਗਾ, ਪਰ ਬਸ ਇੱਕ ਹੇਵੜ ਹੇਵੜ ਕਰਦੇ
ਫੇਰ ਵੀ ਤਿਉਹਾਰ ਵਿਹਾਰ ਨੂੰ ਆਪ ਨੂੰ ਐ ਹੁੰਦਾ ਵੀ ਜੇ ਪਿਓ ਜਿਉਂਦਾ ਹੁੰਦਾ ਤਾਂ ਵੀ ਕੋਈ ਕਿਸੇ ਚੀਜ਼ ਦੀ ਘਾਟ ਨਾ ਹੋ ਜਾਂਦਾ।
ਹੋਰ ਵੀ ਚੱਲ ਜਵਾਕਾਂ ਨੂੰ ਚੀਜ਼ ਤਾਂ ਆਪ ਲਿਆ ਕੇ ਦਿੰਦਾ।
ਤਾਂ ਗੱਲ ਆ, ਆਪਦੇ ਹੱਥ ਨਾਲ ਲਿਆ ਕੇ ਦਿੰਦਾ, ਕੋਈ ਥੋੜੀ ਲਿਆਉਂਦਾ, ਬਾਹਲੀ
ਆਪਦੇ ਹੱਥ ਨਾਲ ਲਿਆ ਕੇ ਥੋੜੀ ਲਿਆਉਂਦਾ, ਬਾਹਲੀ ਲਿਆਉਂਦਾ ਆਪਦੇ ਜਵਾਕਾਂ ਨੂੰ।
ਗੱਲ ਹੈਗੀ, ਹਾਂ।
ਹੁਣ ਉਹਨਾਂ ਦਾ ਐ ਟੈਨਸ਼ਨ ਰਹਿੰਦੀ ਹੈਗੀ ਵੀ ਉਹ ਪਤਾ ਨਹੀਂ ਕਿੱਥੋਂ ਚੀਜ਼ਾਂ ਲਿਆਂਦੀਆਂ ਹੋਣਗੀਆਂ, ਉਹ ਪਤਾ ਨਹੀਂ ਚੀਜ਼ ਲਿਆਂਦੀ ਹੋ ਕੋਈ ਕਿ ਨਾ, ਉਹ ਦੀਵਾਲੀ ਨੂੰ ਝਾਕਦੇ ਹੋਣਗੇ ਬੈਠੇ ਹੈਂ। ਹੁਣ ਉਹਨਾਂ ਦਾ ਐਂ ਫਿਕਰ ਹੋ ਜਾਂਦਾ ਹੈਗਾ। ਫਿਕਰ ਤਾਂ ਹੁੰਦਾ ਹੀ ਹੈਗਾ। ਇੱਕ ਹੁਣ ਆਏਂ ਆ ਵੀ ਚੱਲ ਕੀ ਕਰੀਏ, ਜਾਇਆ ਨਹੀਂ ਜਾਂਦਾ। ਥੋੜ੍ਹੀ ਜਿਹੀ ਨੇੜੇ ਹੋਵੇ ਜਮਾਂ, ਅਗਲਾ ਵੀ ਇੱਕ ਬੱਸ ਜਾਵੇ, ਦੂਜੀ ਬੱਸ ਮੁੜਿਆ।
ਹਾਂ, ਦੂਜੀ ਬੱਸ ਮੁੜਿਆ।
ਹੈਂ?
ਉਹੀ ਤਾਂ ਗੱਲ ਹੈ, ਇੱਕ ਦੂਰ ਵਾਲੀ ਹੈ ਨਾ।
ਦੂਰ ਵਾਟ ਆ ਜਾਂਦੀ ਹੈ। ਹੁਣ ਬੰਦਾ ਆਥਣ ਨੂੰ ਤਾਂ ਚੱਲ ਆਪਦੀ ਮਸ਼ੀਨਰੀ ਤਾਂ ਮੁੜੇ ਆਉਂਦੇ ਆ, ਬੱਸਾਂ ਤੇ ਤਾਂ ਮੁੜਿਆ ਹੀ ਨਹੀਂ ਜਾਂਦਾ ਹੈਗਾ। ਹੁਣ ਆਪਦੀ ਮਸ਼ੀਨਰੀ ਤੇ ਤਾਂ ਗਏ, ਚੱਲ ਉੱਥੇ ਘੰਟਾ ਅਟਕੇ, ਚਲੋ ਨਹੀਂ ਤੁਰ ਪਏ, ਮੁੜਿਆ ਜਾਂਦਾ ਹੈਗਾ। ਕੀ ਕਰਿਆ ਜਾਵੇ? ਕਹਿੰਦੇ ਹੁੰਦੇ ਨੇ ਬੁੜੀ ਨੂੰ ਤਾਂ ਜਾਂ ਢਿੱਡ ਦੀ ਔਖ ਜਾਂ ਪੇਕਿਆਂ ਦੀ ਔਖ।
ਹਾਂ, ਆਹੀ ਹੁੰਦਾ ਗਾ।
ਚੱਲ ਹਜੇ ਤਾਂ ਮੈਂ ਐ ਸ਼ੁਕਰ ਮੰਨਦੀ ਆ ਵੀ ਮੇਰਾ ਪੁੱਤ ਬੜਾ ਹੀ ਚੰਗਾ ਹੈਗਾ ਹੈਂ। ਮੇਰਾ ਪੁੱਤ ਮੈਨੂੰ ਉਦਾਸ ਨਹੀਂ ਹੋਣ ਦਿੰਦਾ, ਉਦੋਂ ਹੀ ਲੈ ਜਾਂਦਾ ਹੈਗਾ। ਉਦੋਂ ਹੀ ਕਹਿ ਦਿੰਦਾ, ਮਾਂ ਤੂੰ ਐਂ ਨਾ ਹੋ, ਚੱਲ ਤੈਨੂੰ ਲੈ ਕੇ ਚੱਲਾਂ, ਮੈਂ ਲਿਆ ਕੇ ਲਿਆਵਾਂ। ਜਾਇਆ ਤੇਰਾ ਚਿੱਤ ਕੁਛ ਹੋਰ ਹੋ ਜੂਗਾ।
ਐਂ ਤਾਂ ਹੈਗੀ ਆ, ਫਿਰ ਵੀ ਆਪਦੇ ਮਨ ਨੂੰ ਐਂ ਜੇ ਹੋ ਜਾਂਦਾ ਵੀ ਚੱਲ ਸਾਡੇ ਵੀ ਆਪਦੇ ਸੀਗੇ, ਜਾ ਆਏ ਚੱਲ, ਐਂ ਜੇ ਹੋ ਜਾਂਦਾ ਹੈਗਾ।
ਵੀ ਚੱਲ ਆਪਦਾ ਜਵਾਕ ਵਧੀਆ ਹੈਗਾ, ਲੈ ਜਾਂਦਾ ਹੈਗਾ। ਨਹੀਂ ਜਵਾਕ ਕਹਿੰਦਾ ਗਾ ਛੱਡ ਪਰੇ, ਕੀ ਜਾਣਾ ਹੈਗਾ। ਤੇ ਇੱਕ ਬਾਟ ਦੂਰ ਦੀ ਹੈਗੀ, ਤੇ ਇੱਕ ਹੁਣ ਅਗਲਾ ਕਿੱਥੇ ਤਾਂ ਹੁਣ ਜਵਾਕ ਆਸ ਕਰਦਾ ਮੇਰੇ ਨਾਨਕਿਆਂ ਤੋਂ ਆਊਗਾ ਕੋਈ।
ਹਾਂ।
ਕਿੱਥੇ ਹੁਣ ਐਂ ਨਹੀਂ ਇਹ ਸੋਚਦਾ, ਇਹ ਐਂ ਕਹਿ ਦਿੰਦਾ ਗਾ ਵੀ ਚੱਲ ਕੋਈ ਨਹੀਂ ਮਾਂ, ਜਾ ਆਉਂਦੇ, ਫਿਰ ਚੀਜ਼ ਜਵਾਕਾਂ ਨੂੰ ਦੇ ਆਵਾਂਗੇ, ਫਿਰ ਕੀ ਹੁੰਦਾ ਗਾ, ਹੈ ਨਾ। ਤੇ ਜਵਾਕ ਝਾਕਦੇ ਨੇ ਇੰਨੇ ਨਾਲ, ਉਹਨਾਂ ਨੂੰ ਵੀ ਐਂ ਹੋ ਜਾਂਦਾ ਵੀ ਚੱਲ ਆ ਗਏ। ਨਾਲੇ ਜਦੋਂ ਜਾਂਦੇ ਆਉਂਦੇ ਆਗੇ ਤਾਂ ਮੈਨੂੰ ਵੀ ਆਂਢ ਗੁਆਂਢ ਨੂੰ ਵੀ ਡਰ ਰਹਿੰਦਾ ਹੈਗਾ ਤੇ ਨਾਲੇ
ਪਤਾ ਲੱਗਦਾ ਵੀ ਆਉਂਦੇ ਜਾਂਦੇ ਰਹਿੰਦੇ ਹੈਗੇ।
ਆਉਂਦੇ ਜਾਂਦੇ ਰਹਿੰਦੇ ਨੇਗੇ। ਤੇ ਹੁਣ ਭੋਲੇ ਬੰਦਿਆਂ ਦਾ ਅੱਜ ਕੱਲ੍ਹ ਟਾਈਮ ਹੈਗਾ? ਟਾਈਮ ਹੈ ਨਹੀਂ ਭੋਲੇ ਭਾਲੇ ਬੰਦਿਆਂ ਦਾ। ਫਿਰ ਉਹਨੂੰ ਕੋਈ ਵਸਣ ਵੀ ਨਾ ਦੇਵੇ ਜੇ ਸਾਡੇ ਵਰਗਿਆਂ ਦਾ ਗੇੜਾ ਨਾ ਰਹੇ, ਹੈ ਨਾ। ਤੇ ਫਿਰ ਉਹਨੂੰ ਕੋਈ ਰਹਿਣ ਵੀ ਨਾ ਦੇਵੇ ਉੱਥੇ। ਅੱਜ ਕੱਲ੍ਹ ਦੁਨੀਆ ਚਲਾਕ ਵਾਲੀ, ਚਲਾਕਾਂ ਦਾ ਟਾਈਮ ਆ। ਤੇ ਉਹ ਤਾਂ ਵਿਚਾਰੀ ਭੋਲੀ ਭਾਲੀ ਆ, ਦੇਖੀ ਹੋਈ ਆ ਤਾਂ ਤੈਨੂੰ ਪਤਾ ਹੀ ਹੈਗਾ। ਵਿਚਾਰੀ ਸਿੱਧੇ ਸੁਭਾਅ ਦੀ ਹੈਗੀ। ਚਿੱਤ ਤਾਂ ਔਖਾ ਹੁੰਦਾ ਗਾ, ਕਰੀਏ ਕੀ, ਇੱਕ ਮਰਿਆਂ ਦੇ ਨਾਲ ਮਰਿਆ ਨਹੀਂ ਜਾਂਦਾ ਹੈਗਾ। ਫਿਰ ਹੁਣ ਕੀ ਕੀਤਾ ਜਾਵੇ? ਹਰੇਕ ਭੈਣ ਉਡੀਕਦੀ ਹੈ, ਭਾਈ ਆਉਂਦਾ ਕਿਸੇ ਦਾ ਕੋਈ, ਕਿਸੇ ਦਾ ਕੋਈ ਆਉਂਦਾ ਗਾ, ਭਰਜਾਈ ਆਉਂਦੀ।
ਚੱਲ ਮੰਮੀ, ਟੈਨਸ਼ਨ ਨਾ ਲੈ, ਭਤੀਜੇ ਹੋਏ ਲੈ ਤੇਰੇ, ਹੋਰ ਉਹ ਆ ਜਾ ਕਰਨਗੇ।
ਉਹ ਤਾਂ ਦਿਖੀ ਜਾਂਦੇ ਨੇ, ਉਹ ਤਾਂ ਦਿਖੀ ਜਾਂਦੇ ਨੇ, ਜੇ ਆਉਣ ਵਾਲੇ ਹੋਣ ਉਹ ਫਿਰ ਗੱਲਾਂ ਕਾਹਦੀਆਂ ਨੇ ਫਿਰ ਤਾਂ।
ਚੱਲ ਛੋਟਾ ਤਾਂ ਠੀਕ ਹੀ ਹੈਗਾ ਹੁਣ।
ਅੱਧਾ ਦੁੱਖ ਘੱਟ ਜੇ। ਫਿਰ ਤਾਂ ਇਹ ਹੋ ਜੇ ਵੀ ਭਾਈ ਹੁਣ ਇਹ ਵਧੀਆ ਹੋਏ, ਚੱਲ ਆ ਜਿਆ ਕਰਨਗੇ ਵੱਡੇ ਹੋ ਕੇ।
ਛੋਟਾ ਤਾਂ ਠੀਕ ਹੀ ਆ। ਹਾਂ।
ਉਹ ਤਾਂ ਉਹ ਵੀ ਨਹੀਂ ਦੀਂਦੇ ਹੈਗੇ ਵੀ ਆਉਣਗੇ।
ਨਹੀਂ, ਐਵੇਂ ਐਵੇਂ ਲੱਗਦਾ ਫਰਕ ਬਥੇਰਾ ਪੈ ਜੂਗਾ, ਉਹੀ ਲੱਗਦਾ ਹੈਗਾ। ਹੋਰ ਹੁਣ ਗੱਭਰੂ ਹੋਇਆ ਲੈ।
ਹਜੇ ਤਾਂ ਫਰਕ ਨਹੀਂ ਲੱਗਦਾ, 15 ਸਾਲ ਦਾ ਹੋ ਗਿਆ, ਕੋਈ ਫਰਕ ਲੱਗਦਾ ਨਹੀਂ।
ਨਹੀਂ, ਉਹ ਜਵਾਕਾਂ ਵਾਲੀ ਚੌੜ ਆ ਉਹਦੇ, ਜਵਾਕਾਂ 'ਚ ਰਹਿੰਦਾ ਨਾ ਕਿੱਥੇ, ਹੁਣ ਹੌਲੀ ਹੌਲੀ ਵੱਡਾ ਹੋਊਗਾ, ਹੁਣ ਚਲੋ ਮੈਨੂੰ ਪਤਾ ਲੱਗੂਗਾ ਉਹਨੂੰ।
ਹੂੰ। ਘਰੇ ਨਹੀਂ ਖੜਦਾ, ਘਰ ਦਾ ਮੋਹ ਨਹੀਂ ਹੈਗਾ।
ਹੋਰ
ਹੂੰ। ਉਹ ਆ ਭੋਲੀ ਭਾਲੀ ਜਿਹਾ ਜਿਹਾ ਹੁੰਦਾ, ਕੰਮ ਕਰਕੇ ਉਹ ਤੁਰੀ ਫਿਰਦੀ ਹੈਗੀ ਬਾਹਰ ਨੂੰ, ਐ ਨਹੀਂ ਪਤਾ ਖੁੱਲੇ ਬਾਹਰ ਸਾਡੇ।
ਚਲ 18 19 ਸਾਲ ਦਾ ਜਦੋਂ ਹੋ ਗਿਆ, ਫਿਰ ਉਹਨੂੰ ਸਮਝ ਆ ਜੂਗੀ ਮਾੜੀ ਮੋਟੀ। ਹੋਰ ਹੁਣ
ਸਮਝ ਵੀ ਜੇ ਕੋਈ ਉਹਨੂੰ ਸਮਝਾਉਣ ਵਾਲਾ ਹੋਵੇ ਫੇਰ ਹੀ ਸਮਝੂਗਾ ਉਹ।
ਇੱਕ ਆਇਆ ਹੁਣ ਜੋ ਕਿ ਆਸ ਪੜੋਸ ਸਮਝਾਵੇ ਕੋਈ ਸਿਆਣਾ ਬੰਦਾ ਬਾਹਰ, ਫੇਰ ਵੀ ਫਰਕ ਪੈ ਜਾਂਦਾ ਹੈਗਾ।
ਸਮਝਾਉਂਦਾ ਕੌਣ ਆਗਾ? ਕੋਈ ਨੀ ਸਮਝਾਉਂਦਾ। ਹੁਣ ਉਹ ਤੋਂ ਕੰਮ ਕਰਾਈ ਜਾਂਦਾ ਅਗਲਾ ਹੈ, ਆ ਜਾਓ ਇਹ ਸਾਡੇ ਨਾਲ ਆਹ ਕੰਮ ਕਰਾ ਦੇ, ਆਹ ਕਰਾ ਦੇ, ਲੋਕਾਂ ਦੇ ਤਾਂ ਕਰਾਉਂਦਾ ਤੁਰਿਆ ਫਿਰਦਾ ਹੈਗਾ, ਘਰੇ ਖੜਦਾ ਨਹੀਂ ਹੈਗਾ।
ਹਾਂ। ਹਮ,
ਨਹੀਂ ਐ ਸੋਚੇ ਵੀ ਮੇਰਾ ਪਿਓ ਹੈ ਨਹੀਂ ਗਾ, 15 ਸਾਲ ਦਾ ਜਵਾਕ ਕਿਹੜਾ ਨਿਆਣਾ ਹੁੰਦਾ ਹੈਗਾ ਹੈ, ਵੀ ਮੇਰਾ ਪਿਓ ਹੈ ਨਹੀਂ ਗਾ, ਵੀ ਮੈਂ ਹੁਣ ਉਹ ਕਰਾਂ, ਮੇਰੇ ਭੂਆ ਔਖੀਆਂ ਨੇ, ਸਾਡੀ ਟੈਨਸ਼ਨ ਕਰਦੀਆਂ ਨੇ, ਸਾਨੂੰ ਵੀ ਕੋਈ ਸੁੱਖ ਦਾ ਸਾਹ ਆ ਜੇ ਉਹਦੇ ਵਿੱਚ ਵੀ।
ਉਹੀ ਤਾਂ ਗੱਲ ਹੈ। ਹੂੰ। ਹੋਰ ਹੁਣ।
ਹੂੰ। ਵੀ ਚੱਲ ਹੋਇਆ ਭਤੀਜਾ, ਉਹਦੀ ਵੀ ਆਸ ਐਂ ਲੱਗਦਾ ਨੀ ਗਾ ਵੀ ਕੋਈ ਉਹ ਹੋ ਜਾਊਗਾ, ਕੰਮ ਕਾਰ ਵਾਲਾ ਹੋ ਜਾਊਗਾ।
ਨਹੀਂ, ਮੈਨੂੰ ਲੱਗਦਾ ਹੈਗਾ ਹੋ ਜੂ, ਫਰਕ ਪੈ ਜੂਗਾ ਉਹਨੂੰ ਨਾ ਤੇਲ ਲਾ ਲਾ ਕੇ।
ਹੁਣ ਸੋਚਦੇ ਤਾਂ ਕਈ ਵਾਰੀ ਆਏ ਆ ਵੀ ਲਿਆ ਕੇ ਇੱਥੇ ਕੋਈ ਕੰਮ ਕਿਤੇ ਲਾ ਲਈਏ, ਫਿਰ ਹੁਣ ਉਹਦਾ ਹੀ ਨਹੀਂ ਚੱਕਿਆ ਜਾਂਦਾ ਹੈਗਾ ਵੀ ਉਹ ਇੱਥੇ ਆ ਕੇ ਉਹਦੀ ਟਿੱਕਰੀ ਦੀ ਇੱਥੇ ਆ ਕੇ ਮੁੱਕ ਗਿਆ। ਹੂੰ। ਉਹਦਾ ਨਹੀਂ ਉਹ ਲੈਂਦਾ ਹੈਗਾ ਸਿਰ ਤੋਂ ਟੈਨਸ਼ਨ, ਉਹੀ ਚੜੀ ਰਹਿੰਦੀ ਹੈਗੀ ਵੀ ਜੇ ਇੱਥੇ ਆਇਆ ਤਾਂ ਉਹ ਮੁੱਕਿਆ ਗਾ, ਹਨਾ ਹੈ।
ਉਵੇਂ ਚਾਹੇ ਪਤਾ ਹੁੰਦਾ ਵੀ ਨਹੀਂ ਆਉਂਦੇ, ਉਹੀ ਗੱਲ ਹੈ ਨਾ ਲੈ।
ਉਹਦੀ ਲਿਖੀ ਤੀ ਟਿੱਕਰੀ। ਹਾਂ।
ਚਲੋ ਆਪ ਨੂੰ ਤਾਂ ਹੋਊਗਾ ਵੀ ਆਏ ਦਿਲ 'ਚ ਜਾਊਗਾ ਵੀ ਮੈਨੂੰ ਨੀ ਬੁਲਾਇਆ ਗਾ, ਇਕੱਲੇ ਭਾਂਜੇ ਦਾ ਵਿਆਹ ਸੀਗਾ, ਆਪ ਨੂੰ ਤਾਂ ਐਂ ਹੁੰਦਾ ਹੁਣ।
ਹੂੰ। ਫਿਰ ਉਹਦਾ ਤਾਂ ਹੀ ਤਾਂ ਉਹਦਾ ਮੁੰਡੇ ਦਾ ਡਰ ਰਹਿੰਦਾ ਹੈਗਾ ਵੀ ਖੜਦਾ ਤਾਂ ਹੈ ਨਹੀਂ, ਲਤਵਾਲੀ ਕਰਦਾ ਗਾ, ਗੱਲ ਊਂ ਬਣ ਜਾਵੇ, ਨੋਸਾ ਫੇਰ ਆ ਜਾਊਗਾ ਹੈ, ਤਾਂ ਡਰਦੇ ਆ, ਨਹੀਂ ਤਾਂ ਕੋਈ
ਉਹੀ ਤਾਂ ਹੈਗਾ। ਇੱਕ ਉਹ ਬਾਹਰ ਵਾਲਾ ਰਹਿੰਦਾ, ਉਹਦੀ ਭੱਜ ਜਾਂਦਾ, ਪਤਾ ਹੀ ਨੀ ਲੱਗਦਾ ਹੈਗਾ ਉਹਦਾ।
ਖੜਦਾ ਨਹੀਂ ਉਹ, ਮਿੰਟ ਨਹੀਂ ਖੜਦਾ ਹੈਗਾ ਘਰੇ।
ਹੋਰ ਹੁਣ।
ਹੁਣ ਘਰੇ ਉੱਥੇ ਕਿਹੜਾ ਖੜਦਾ ਹੈਗਾ ਘਰੇ, ਉੱਥੇ ਜਾ ਕੇ ਉਦੋਂ ਚਿੱਤ ਭੈੜਾ ਹੋ ਜਾਂਦਾ ਹੈਗਾ।
ਉਹਦਾ ਨਾ ਮੂੰਹ 'ਚ ਨਾ ਪਾਇਆ, ਛੱਡ ਦੇ।
ਹੂੰ। ਹੂੰ।
ਉਹਦਾ ਬਾਹਰ ਖੋਲ ਕੇ ਉਹਦੀ ਪਤਾ ਲੱਗਦਾ ਵੀ ਉਹ ਫਿਰਦਾ ਜਵਾਕਾਂ 'ਚ ਉੱਧਰ ਖੇਡਦਾ, ਉਹਦੀ ਭੱਜ ਜਾਂਦਾ ਹੈਗਾ ਬਾਹਰ।
ਹੋਰ ਉਹਦੇ ਭੱਜ ਜਾਂਦਾ ਗਾ। ਐ ਨਹੀਂ ਪਤਾ ਜਿਹੜਾ ਕੋਈ ਮਾਂਗਰ ਲਾ ਲੈਂਦਾ ਉਸੇ ਦੇ ਨਾਲ ਮਾਂਗਰ ਲੱਗ ਜਾਂਦਾ ਗਾ।
ਹਮ।
ਲਾਈ ਲੱਗ ਵੀ ਨਾ ਹੋਵੇ ਕੋਈ ਜਵਾਕ ਮਾਂਗਰ ਲੱਗੂ ਨਾ ਹੋਵੇ। ਹੂੰ। ਚਲ
ਹੁਣ ਆਪਣੇ ਕੋਲੇ ਚੱਲ ਆ ਜਾਂਦਾ, ਆਪਾਂ ਸਮਝਾਉਂਦੇ ਰਹਿੰਦੇ, ਉਹਨਾਂ ਚਿਰ ਤਾਂ ਵਧੀਆ ਰਹਿੰਦਾ ਹੈਗਾ, ਫਿਰ ਉੱਥੇ ਜਾ ਕੇ ਜਵਾਕਾਂ 'ਚ ਫੇਰ ਉਵੇਂ ਹੋ ਜਾਂਦਾ ਹੈਗਾ।
ਉੱਥੇ ਜਾ ਕੇ ਉਹੋ ਜਿਹਾ ਹੀ ਹੋ ਜਾਂਦਾ, ਸਮਝਾਉਣ ਵਾਲਾ ਹੈ ਨਹੀਂ ਕੋਈ, ਹੁਣ ਸਮਝਾਉਣ ਵਾਲਾ ਨਹੀਂ ਹੈਗਾ ਕੋਈ।
ਹੋਰ ਹੁਣ ਉੱਥੇ ਆ ਕੇ।
ਹੋਰ ਚੱਲ ਕੋਈ ਦਾਲ ਪਾਣੀ ਦਾ ਕਰ ਲਿਆ ਕੋਈ ਹੀਲਾ?
ਬਸ ਮੈਂ ਧਰਦੀ ਸੀ, ਗੋਭੀ ਜਿਹੀ ਪਈ ਸੀਗੀ, ਉਹ ਕੱਟਦੀ ਸੀਗੀ ਹੁਣ। ਮੈਂ ਕਿਹਾ ਚੱਲ ਮੰਮੀ ਹੋਰਾਂ ਨੇ ਆ ਹੀ ਜਾਣੇ, ਮੈਂ ਕਿਹਾ ਚੱਲ ਬਾਅਦ ਚੋਂ ਬਣਾ ਲੂੰਗੀ।
ਅਸੀਂ ਵੀ ਕਾਹਲੀ ਕਾਹਲੀ ਮਹਾਂ ਕਵੇਲਾ ਨਾ ਹੋ ਜੇ ਬਾਈ। ਚੱਲ ਤੁਰ ਚੱਲਦੇ ਆ, ਕੇਰਾਂ ਚੱਲ ਐਂ ਹੋ ਗਿਆ ਮਨ ਨੂੰ ਵੀ ਜਾ ਆਏ ਚੱਲ, ਹਨਾ।
ਹਾਂ, ਚੱਲ ਐਂ ਮਨ ਹੌਲਾ ਜਿਹਾ ਹੋ ਗਿਆ, ਟੈਨਸ਼ਨ ਲਈ ਜਾਂਦੀ ਸੀ ਵੀ ਕਿਵੇਂ ਹੋਣਗੇ ਜਵਾਕ, ਕਿਵੇਂ।
ਟੈਨਸ਼ਨ ਤਾਂ ਤੈਨੂੰ ਪਤਾ ਹੀ ਹੈ ਫਿਰ, ਟੈਨਸ਼ਨ ਤਾਂ ਇਹ ਹੱਡਾਂ ਦੇ ਨਾਲ ਹੀ ਜਾਊਗੀ। ਇਹ ਟੈਨਸ਼ਨ ਨਹੀਂ ਮੁੱਕਦੀ ਹੈਗੀ, ਇਹ ਟੈਨਸ਼ਨ ਕਿੱਥੇ ਮੁੱਕਦੀ ਹੈ ਇਹ ਤਾਂ।
ਟੈਨਸ਼ਨ ਆਲੀ ਤਾਂ ਵੀ ਹੋਰ ਰੋਗ ਲੱਗਦੇ, ਹੋਰ ਰੋਗ ਕਾਹਦੇ ਲੱਗਦੇ ਹੈਗੇ, ਐਂ ਰੋਗ ਲੱਗਦੇ ਹੈਗੇ, ਨਵੀਆਂ ਤੋਂ ਨਵੀਆਂ ਬਿਮਾਰੀਆਂ ਬਣੀ ਜਾਂਦੀਆਂ।
ਆਪਦੇ ਘਰੇ ਤਾਂ ਸੌਖੇ ਆ, ਆਪਦੇ ਘਰੇ ਤਾਂ ਕੋਈ ਚੱਲ ਔਖ ਨਹੀਂ, ਸੁੱਖ ਨਾਲ ਪੋਤਾ ਹੋ ਗਿਆ, ਨੂੰਹ ਪੁੱਤ ਸਿਆਣੇ ਨੇਗੇ, ਅੱਜ ਦੀ ਘੜੀ ਕਹਿਣੇ 'ਚ ਨੇਗੇ, ਕੱਲ੍ਹ ਚੱਲ ਕਿਸੇ ਨੇ ਦੇਖੀ ਨਹੀਂ ਹੈਗੀ, ਹੈਂ। ਤੇ ਆਪਦੇ ਘਰੇ ਤਾਂ ਸੌਖੇ ਆ, ਆਪ ਤਾਂ ਉਹੀ ਮਾਰਦੀ ਆ ਉਹਨਾਂ ਦੀ। ਚੱਲ ਕਰ ਲਾ ਕੰਮ, ਹੋਰ ਕੀ ਹੈਗਾ।
ਕਰਦੀ ਆ ਕੰਮ।
ਇਹਨੂੰ ਲੈ ਬੱਚਾ।
ਪੈ ਜਾਣੇ ਨੂੰ।
ਮੈਂ ਥੱਕ ਗਈ, ਥਕੇਵਾ ਜਿਹਾ ਹੋ ਗਿਆ। ਹਾਏ ਹਾਏ।
ਮੈਂ ਵੀ ਕਰਾਂ ਤੇ ਦਾਲ ਪਾਣੀ ਦਾ।
ਉੱਥੇ ਤਾਂ ਉਦੋਂ ਵੀ ਔਖ ਚੜ੍ਹ ਜਾਂਦੀ ਹੈ ਦਿਲ ਤੇ ਜਾ ਕੇ। ਸਾਰੇ ਯਾਦ ਆ ਜਾਂਦੇ ਨੇਗੇ। ਫਿਰ ਤਾਂ ਮਾਂ ਪਿਓ ਵੀ ਆ ਜਾਂਦੇ ਨੇ ਯਾਦ। ਇੱਕ ਜਾਨ ਨਹੀਂ ਨਿਕਲਦੀ ਹੈਗੀ। ਚਲੋ ਹੁਣ ਔਖੀ ਤੋਂ ਔਖੀ ਦੁਨੀਆ ਪਈ ਹੈ, ਤੂੰ ਤਾਂ ਔਖੀ ਹੁੰਦੀ ਆ, ਤੇਰੇ ਨਾਲੋਂ ਵੀ ਔਖੀ ਦੁਨੀਆ ਪਈ ਹੈਗੀ। ਤੈਨੂੰ ਦੇਖ, ਮੈਨੂੰ ਦੇਖ, ਫੇਰ ਹੀ ਟਾਈਮ ਪਾਸ ਹੁੰਦਾ ਗਾ। ਆਪ ਤੋਂ ਨਹੀਂ ਮੈਨੂੰ ਦੇਖ ਕੇ ਟਾਈਮ ਪਾਸ ਹੁੰਦਾ, ਆਪ ਤੋਂ ਔਖੇ ਦੇਖ ਕੇ ਟਾਈਮ ਪਾਸ ਹੁੰਦਾ ਗਾ। ਇਹ ਤਾਂ ਭੁਲਾਉਣਾ ਹੀ ਪੈਂਦਾ ਗਾ, ਕੀ ਕਰੀਏ। ਹੋਰ, ਚੱਲ ਪੁੱਤ ਆ ਜਾ, ਆ ਜਾ, ਮੈਂ ਤੈਨੂੰ ਬਣਾਵਾਂ। ਹਾਂ ਬਾਬਾ ਪੁੱਤ, ਆ ਜਾ, ਆ ਜਾ।